ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਲੈਂਡ ਪੂਲਿੰਗ ਨੂੰ ਲੈ ਕੇ ਕੋਰਟ ਦੇ ਵਿੱਚ ਜੋ ਬਹਿਸ ਹੋਈ, ਉਸ ਬਹਿਸ ਦੇ ਦੌਰਾਨ ਪੰਜਾਬ ਸਰਕਾਰ ਨੇ, ਏਜੀ ਆਫਿਸ ਦੀ ਟੀਮ ਨੇ, ਏਜੀ ਸਾਹਿਬ ਨੇ ਪੁਰਜ਼ੋਰ ਜੋ ਹੈ ਸਰਕਾਰ ਦਾ ਪੱਖ ਰੱਖਿਆ ਤੇ ਕੋਰਟ ਨੂੰ ਜਾਣੂ ਕਰਾਇਆ ਕਿ ਇਹ ਲੈਂਡ ਪੂਲਿੰਗ ਪਾਲਿਸੀ ਜੋ ਹੈ, ਇਹ ਲੈਂਡ ਐਕੁਜੀਸ਼ਨ ਨਹੀਂ ਹੈ, ਕੋਈ ਕੰਪਲਸਰੀ ਐਕੁਜੀਸ਼ਨ ਨਹੀਂ ਹੈ। ਜੋ ਲੋਕ ਅੱਗੇ ਜਾ ਕੇ ਪੰਜਾਬ ਖਿੱਤੇ ਦਾ, ਉਹਦੀ ਡਿਵੈਲਪਮੈਂਟ ਦਾ ਹਿੱਸਾ ਬਣਨਾ ਚਾਹੁੰਦੇ ਆ, ਉਹ ਫ੍ਰੀ ਨੇ ਕਿ ਆ ਕੇ ਲੈਂਡ ਜੋ ਹੈ, ਜਿੰਨਾ ਦੋ ਏਕੜ ਹੈ ਭਾਵੇਂ ਚਾਰ ਏਕੜ ਹੈ, ਉਹ ਆਪਣਾ ਯੋਗਦਾਨ ਦੇਣ ਤੇ ਉਸ ਬਦਲੇ ਪੰਜਾਬ ਸਰਕਾਰ ਉਹਨਾਂ ਨੂੰ ਲੈਟਰ ਆਫ ਇੰਟੈਂਟ ਕਿਸੇ ਨਾ ਕਿਸੇ ਪਲਾਟ ਦਾ ਦੇਗੀ। ਬਹਿਸ ਹੋਣ ਤੋਂ ਬਾਅਦ ਕੋਰਟ ਨੇ ਜੋ ਹੈ ਫਿਲਹਾਲ ਦੀ ਘੜੀ ਕੁਝ ਇੰਟਰਿਮ ਡਾਇਰੈਕਸ਼ਨਾਂ ਦਿੱਤੀਆਂ ਹੈ ਸਟੇ ਨੂੰ ਲੈ ਕੇ, ਜੋ ਕਿ ਹਜੇ ਤੱਕ ਅਪਲੋਡ ਨਹੀਂ ਹੋਈ। ਜਿਵੇਂ ਹੀ ਇਹ ਆਰਡਰ ਅਪਲੋਡ ਹੋਣਗੇ, ਏਜੀ ਆਫਿਸ ਦੀ ਟੀਮ ਬੈਠ ਕੇ ਉਹਦੇ ਉੱਪਰ ਵਿਚਾਰ ਵਟਾਂਦਰਾ ਕਰੇਗੀ ਤੇ ਉਸ ਤੋਂ ਬਾਅਦ ਇੱਕ ਨਿਰਣੇ ਲਏਗੀ, ਡਿਸੀਜਨ ਲਏਗੀ ਕਿ ਵੀ ਅੱਗੇ ਇਸ ਆਰਡਰ ਨੂੰ ਲੈ ਕੇ ਅ, ਸਰਕਾਰ ਦਾ ਕੀ ਰੁਖ ਹੋਣਾ ਚਾਹੀਦਾ ਹੈ ਤੇ ਉਹਦੇ ਉੱਪਰ ਕੀ ਕਰਨਾ ਚਾਹੀਦਾ ਹੈ। ਸਤਿ ਸ੍ਰੀ ਅਕਾਲ।